ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਮੌਜੂਦ ਹਾਂ ਜਗਰਾਉਂ ਦੇ ਪੀਡੀਐਫ ਮੇਲੇ ਤੇ। ਸਾਡੇ ਨਾਲ ਜੋ ਕਿਸਾਨ ਵੀਰ ਇੱਥੇ ਮੌਜੂਦ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕਿੱਥੋਂ ਆਏ ਹੋ ਤੇ ਆਪਣੇ ਫਾਰਮ ਦਾ ਨਾਮ ਦੱਸ ਦਿਓ ਜੀ।
ਵੀਰੇ, ਆਪਣਾ ਪਿੰਡ ਹੈਗਾ ਰਾਏਕੋਟ ਦੇ ਕੋਲੇ ਰੋਪਾ ਪੱਤੀ। ਆਪਣੇ ਫਾਰਮ ਦਾ ਨਾਮ ਗਿੱਲ ਬ੍ਰਦਰ ਡੇਅਰੀ ਫਾਰਮ ਆ।
ਅੱਛਾ ਜੀ, ਠੀਕ ਹੈ ਜੀ। ਆਪਣਾ ਕਿਹੜੇ ਕਿਹੜੇ ਪਸ਼ੂ ਆਪਣੇ ਆਏ ਆ ਵਿੱਚ ਨੰਬਰਾਂ ਦੇ?
ਆਪਣੇ ਵੀਰੇ ਅੱਜ ਆਹ ਦੋ ਦੰਦ ਬੈੜੀ ਦਾ ਹੋਇਆ ਸੀ ਮੁਕਾਬਲਾ।
ਅੱਛਾ ਜੀ।
ਤੇ ਇਹ ਪੰਜਵੇਂ ਨੰਬਰ ਤੇ ਆਈ ਆਪਣੀ ਬਰੀਡ ਦੇ ਵਿੱਚ।
ਅੱਛਾ ਜੀ।
ਹਾਂ, ਇੱਕ ਦਾ ਕੱਲ੍ਹ ਨੂੰ ਆ, ਉਹ ਵੱਡੀ ਮਿਲਕਿੰਗ ਬਰੀਡ ਚ ਆ, ਉਹਦਾ ਕੱਲ੍ਹ ਨੂੰ ਆ ਮੁਕਾਬਲਾ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਇੱਧਰ ਜਿਹੜੀ ਇਹ
ਇਹ ਖੀਰੀਆਂ ਬੱਚੀਆਂ ਦਾ ਕੱਲ ਸੀ, ਇਹ ਨਹੀਂ ਆਪਣੀ ਆਈ ਵੀਰੇ।
ਅੱਛਾ ਬਾਈ ਜੀ, ਆਪਣਾ ਕਿੰਨਾ ਟਾਈਮ ਹੋ ਗਿਆ, ਕਿੰਨੇ ਸਾਲ ਹੋ ਗਏ ਫਾਰਮ ਆਪਣਾ ਚੱਲਦਾ?
ਆਪਣਾ ਦੋ ਹਜ਼ਾਰ ਛੇ ਤੋਂ ਸਟਾਰਟ ਕੀਤਾ ਹੋਇਆ ਵੀਰੇ ਡੇਅਰੀ ਫਾਰਮ।
ਅੱਛਾ ਜੀ, ਤੇ ਅੱਗੇ ਕੀ ਤੁਸੀਂ ਸੁਝਾਅ ਦੇਣਾ ਚਾਹੁੰਦੇ ਜਿਹੜੇ ਨਵੇਂ ਕਿਸਾਨ ਇਸ ਖਿੱਤੇ ਦੇ ਵਿੱਚ ਆਉਣਾ ਚਾਹੁੰਦੇ ਹੋਣ ਡੇਅਰੀ ਦੇ ਧੰਦੇ 'ਚ, ਉਹਨਾਂ ਲਈ ਕੀ ਤੁਹਾਡੇ ਲਈ ਮੈਸੇਜ ਦਿਓਗੇ?
ਹਾਂਜੀ, ਆਪਾਂ ਕਹਿੰਦੇ ਵੀਰੇ ਵਧੀਆ ਧੰਦਾ ਵਾ ਆਪਦਾ ਕਰੋ, ਮਾੜਾ ਜਿਹਾ ਸ਼ੌਂਕ ਆ ਬੰਦੇ ਦੇ ਮਨ ਦੇ ਵਿੱਚ ਜ਼ਰੂਰ ਹੋਣਾ ਚਾਹੀਦਾ, ਫਿਰ ਇਹ ਕਾਮਯਾਬ ਆ। ਜੇ ਆਪਾਂ ਸ਼ੌਂਕ ਨਹੀਂ ਹੈਗਾ ਦਿਲ ਦੇ ਵਿੱਚ, ਫਿਰ ਇਹ ਆਪਾਂ ਨੂੰ ਬੜਾ ਔਖਾ ਲੱਗਦਾ ਕੰਮ।
ਅੱਛਾ, ਜਿਨ੍ਹਾਂ ਕਿਸਾਨਾਂ ਨੇ ਨਵਿਆਂ ਨੇ ਆਉਣਾ, ਪੀਡੀਐਫ ਜਿਹੜਾ ਇਹ ਐਸੋਸੀਏਸ਼ਨ ਆ, ਇਹ ਕੀ ਮਦਦ ਕਰਦੀ ਕਿਸਾਨਾਂ ਦੀ?
ਇਹ ਤਾਂ ਵੀਰੇ ਐਂ ਵੀ ਆਪਾਂ ਨੂੰ ਸਮੇਂ-ਸਮੇਂ ਤੇ ਜਾਣਕਾਰੀ ਮਿਲਦੀ ਰਹਿੰਦੀ ਹੈ। ਹਰੇਕ ਹਰੇਕ ਮਹੀਨੇ ਬਾਅਦ ਸੈਮੀਨਾਰ ਹੁੰਦਾ ਲੁਧਿਆਣੇ, ਤੇ ਮੈਂਬਰ ਇਹਦੇ ਜ਼ਰੂਰ ਬਣੋ, ਆਪਾਂ ਨੂੰ ਫਿਰ ਸੀਮਨ ਵੀ ਮਿਲਦਾ ਵਾ।
ਅੱਛਾ ਅੱਛਾ ਜੀ। ਅੱਛਾ ਜੀ।
ਤੇ ਜੇ ਵਧੀਆ ਸੀਮਨ ਹੋਊਗਾ, ਵਧੀਆ ਗਾਵਾਂ ਦੇ ਲੱਗੂਗਾ, ਤੇ ਵਧੀਆ ਨਸਲ ਆਪੇ ਹੀ ਆਟੋਮੈਟਿਕ ਹੀ ਬਣੂਗੀ।
ਅੱਛਾ ਜੀ, ਯਾਨੀ ਕਿ ਜੋ ਅੱਜ ਕੱਲ੍ਹ ਨੌਜਵਾਨ ਬਾਹਰ ਬਾਹਰ ਜਾ ਰਹੇ ਆ ਵਿਦੇਸ਼ਾਂ ਨੂੰ, ਕੀ ਇੱਥੇ ਵੀ ਵਧੀਆ ਰੁਜ਼ਗਾਰ ਇਸ ਧੰਦੇ ਦੇ ਵਿੱਚ ਬਹੁਤ ਵਧੀਆ ਕਮਾਈ ਹੋ ਸਕਦੀ ਹੈ?
ਪੂਰਾ ਪੂਰਾ ਵਧੀਆ ਵੀਰੇ, ਪੂਰਾ ਵਧੀਆ ਧੰਦਾ ਇਹ।
ਅੱਛਾ ਜੀ, ਯਾਨੀ ਕਿ ਪੂਰਾ ਕਾਮਯਾਬ ਹੈ ਧੰਦਾ ਜੀ।
ਹਾਂ, ਪੂਰਾ ਕਾਮਯਾਬ ਧੰਦਾ ਇਹ।
ਸੋ ਦੋਸਤੋ, ਬਹੁਤ ਵਧੀਆ ਚਿੱਟੀ ਕ੍ਰਾਂਤੀ, ਜਿਵੇਂ ਆਪਣੇ ਕਿਸਾਨ ਭਰਾਵਾਂ ਨੇ ਹਰੀ ਕ੍ਰਾਂਤੀ ਲਿਆਂਦੀ ਸੀ, ਉੱਦਾਂ ਹੀ ਪੰਜਾਬ ਦੇ ਕਿਸਾਨਾਂ ਨੇ ਡੇਅਰੀ ਦੇ ਧੰਦੇ ਦੇ ਵਿੱਚ ਚਿੱਟੀ ਕ੍ਰਾਂਤੀ ਲਿਆਂਦੀ ਆ।
ਹੈਲੋ, ਹਾਂ ਲੜੇ
ਇਹ ਸਭ ਕੁਝ ਪੀਡੀਐਫ ਦੇ ਜਗਰਾਉਂ ਮੇਲੇ ਤੇ ਆ ਕੇ ਪਤਾ ਲੱਗਦਾ ਬਈ ਕਿਸਾਨ ਵੀਰਾਂ ਨੇ ਮਿਹਨਤਾਂ ਕੀਤੀਆਂ, ਪਸ਼ੂ ਸਾਂਭੇ।
ਮਗਰ ਖੜਾ ਗਿਆ ਕੋਈ ਗੱਡੀ? ਹਾਂ ਹਾਂ,
ਨਹੀਂ ਤਾਂ ਆਪਣੇ ਪਿੰਡਾਂ ਦੇ ਵਿੱਚ ਤਾਂ ਕਹਿ ਦਿੰਦੇ ਬਈ ਹੁਣ ਕੋਈ ਫਾਇਦਾ ਨਹੀਂ ਪਸ਼ੂ ਸਾਂਭਣ ਦਾ, ਬਈ ਕੋਈ ਮੁਨਾਫਾ ਨਹੀਂ ਹੁੰਦਾ।
ਹੈਲੋ।
ਪਰ ਵੀਰ ਮੇਰੇ, ਉਹ ਜੋ ਮਿਹਨਤ ਕਰੀਏ ਸਭ ਮੁਨਾਫੇ ਨੇ। ਸੋ ਅਗਲੀ ਵੀਡੀਓ ਜਲਦੀ ਲੈ ਕੇ ਮਿਲਦੇ ਹਾਂ। ਧੰਨਵਾਦ ਜੀ।